ਬਿਲਕੁਲ ਕਰੀਮੀ ਕਰੀਮੀ ਆਪਾਂ ਨੇ ਵਰਤਣਾ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਵੀਡੀਓ ਲੈ ਕੇ। ਅੱਜ ਵੀਡੀਓ ਆਪਾਂ ਨੇ ਬਣਾਉਣੀ ਆ ਪਾਸਤਾ ਬਣਾਉਣ ਦੀ, ਇਟਾਲੀਅਨ ਪਾਸਤਾ। ਪਰ ਜਿਹੜਾ ਇਟਾਲੀਅਨ ਪਾਸਤਾ ਹੈ, ਇਹ ਇੱਥੇ ਵਰਤਿਆ ਜਾਂਦਾ, ਇਹ ਸੁੱਗੋ ਕਹਿੰਦੇ ਆ ਇਹਨੂੰ। ਇਹ ਹੁੰਦਾ ਪੇਸਟ, ਬਹੁਤ ਵਧੀਆ ਢੰਗ ਨਾਲ ਬਣਾਉਂਦੇ ਆ, ਮੁਲਾਇਮ ਮੁਲਾਇਮ ਬਣਦਾ ਪੇਸਟ, ਤਾਂ ਕਿ ਪਾਸਤੇ ਤੇ ਜਿਹੜਾ ਲਿਪਟਿਆ ਲਿਪਟਿਆ ਜਿਹਾ ਹੋਵੇ। ਮੈਨੂੰ ਤਾਂ ਨਾ ਦੱਸਣ ਲੱਗੇ ਵੀ ਬਹੁਤ ਵਧੀਆ ਲੱਗਦਾ ਵੀ ਇੱਕ ਇੱਕ ਜਿਹੜਾ ਲਿਪਟ ਜਾਂਦਾ ਇਹਦਾ ਪਾਸਤੇ ਦਾ ਜਿਹੜੀ ਇੱਕ ਇੱਕ ਟੁਕੜਾ ਹੈ। ਇਹ ਬਣਾਉਣ ਵਾਸਤੇ ਆਪਾਂ ਨੂੰ ਆਪਾਂ ਨੇ ਕਿਵੇਂ ਬਣਾਉਣਾ ਹੈ, ਇਹ ਇਟਾਲੀਅਨ ਲੋਕ ਕਿਵੇਂ ਬਣਾਉਂਦੇ ਆ। ਦੋ ਕਿਲੋ ਦੇ ਕਰੀਬ ਲੈ ਲਏ ਟਮਾਟਰ। ਇਹਨਾਂ ਟਮਾਟਰਾਂ ਨੂੰ ਆਪਾਂ ਨੇ ਕੀ ਕਰਨਾ ਹੈ, ਇਹ ਐਦਾਂ ਪਾ ਦੇਣਾ ਇਹਦੇ ਵਿੱਚ। ਆਪਾਂ ਨੇ ਦੋ ਢਾਈ ਚਮਚਾਂ ਜਿਹੜੇ ਇਹਦੇ ਵਿੱਚ ਪਾ ਦੇਣੇ ਨਮਕ ਦੇ, ਤਾਂ ਕਿ ਇਹ ਛੇਤੀ ਬਣ ਜਾਣ, ਇਹਨਾਂ ਦੇ ਛਿੱਲੜਾਂ ਜਿਹੜੇ ਉੱਪਰੋਂ ਚੰਗੀ ਤਰ੍ਹਾਂ ਉਤਰ ਜਾਣ। ਨਮਕ ਸਵਾਦ ਅਨੁਸਾਰ ਪਾਉਣਾ, ਵੱਧ ਨਹੀਂ ਪਾਉਣਾ। ਇੱਥੇ ਆਪਾਂ ਨੇ ਪਾਸਤੇ ਵਾਸਤੇ ਪਾਣੀ ਗਰਮ ਹੋਣਾ ਰੱਖ ਦੇਣਾ। ਡੇਢ ਕੁ ਚਮਚ ਨਮਕ ਦਾ ਪਾ ਲਿਆ ਮੈਂ ਆਪਣੇ ਘਰ ਮੁਤਾਬਕ ਜਿੰਨਾ ਕੁ ਪਾਸਤਾ ਬਣਾਉਣਾ ਹੈ। ਤਾਂ ਡੇਢ ਚਮਚ ਆ ਮੈਂ ਤੇਲ ਦਾ ਪਾ ਦੇਣਾ ਵਿੱਚ। ਨਹੀਂ, ਜਦ ਤੱਕ ਉਬਾਲਾ ਨਹੀਂ ਨਾ ਆਉਂਦਾ ਆਪਾਂ ਨੇ ਉਦੋਂ ਤੱਕ ਪਾਸਤਾ ਨਹੀਂ ਪਾਉਣਾ ਇਹਦੇ ਵਿੱਚ। ਆਪਾਂ ਕਰਤਾ ਇਹਨੂੰ ਢੱਕਣ ਨਾਲ ਬੰਦ। ਤਕਰੀਬਨ ਬਣ ਕੇ ਤਿਆਰ ਆ। ਦੇਖੋ, ਇਹਨਾਂ ਨੇ ਆਪਣਾ ਹੀ ਸਕਿਨ ਆ ਜਿਹੜੀ ਛੱਡਤੀ ਬਿਲਕੁਲ। ਹੁਣ ਆਪਾਂ ਨੇ ਇਹਨਾਂ ਨੂੰ ਛਾਣ ਲਾਣਾ। ਕਰ ਦਈਏ ਆਪਾਂ ਬੰਦ ਆਪਣਾ ਗੈਸ। ਇਹਨਾਂ ਨੂੰ ਚੱਕ ਲਈਏ ਦੋਨੇ ਪਾਸੇ ਤੋਂ। ਇਹ ਆਪਾਂ ਨੇ ਚੱਕ ਲੈਣਾ ਇਹਨਾਂ ਕੰਨਾਂ ਦੇ ਨਾਲ। ਇਹਨੂੰ ਆਪਾਂ ਨੇ ਠੰਡੇ ਹੋਣ ਵਾਸਤੇ ਰੱਖ ਦੇਣਾ। ਇਹ ਮੇਰੇ ਕੋਲ ਪਾਸਤਾ ਹੈਗਾ, ਇਹ ਸਾਢੇ ਛੇ ਸੌ ਸੱਤ ਸੌ ਗ੍ਰਾਮ ਦੇ ਕਰੀਬ ਪਾਸਤਾ ਇਹ। ਮੈਂ ਕਿਹਾ ਚਲੋ ਅਜੇ ਤੱਕ ਮੈਂ ਜਦ ਤੱਕ ਉਹ ਠੰਡੇ ਹੁੰਦੇ ਆ ਨਾ ਆਪਣੇ ਟਮਾਟਰ ਵਗੈਰਾ, ਪਾਸਤਾ ਆਪਣਾ ਉਬਲ ਰਿਹਾ, ਮੈਂ ਕੱਟ ਲਾਣੇ ਪਿਆਜ਼। ਪਿਆਜ਼ ਕੱਟ ਲਵਾਂ। ਇਹਦਾ ਆਹ ਹਿੱਸਾ ਜਿਹੜਾ ਕੱਢ ਦੇਣਾ ਚਾਹੀਦਾ, ਇਹ ਬਿਲਕੁਲ ਨਹੀਂ ਬਣਦਾ ਹੈਗਾ, ਸਖਤ ਸਖਤ ਜਿਹਾ ਐਦਾਂ ਕਰਕੇ। ਪਾਸਤਾ ਆਪਣਾ ਬਣ ਕੇ ਤਿਆਰ ਆ। ਜ਼ਿਆਦਾ ਨਰਮ ਨਹੀਂ ਆਪਾਂ ਨੇ ਇਹਨੂੰ ਕਰਨਾ, ਥੋੜਾ ਜਿਹਾ ਖੜਮਾ ਖੜਮਾ ਜਿਹਾ ਹੀ ਰੱਖਦੇ ਆ ਪਾਸਤੇ ਨੂੰ।
ਆਪਾਂ ਨੇ ਥੋੜਾ ਠੰਡਾ ਪਾਣੀ ਪਾ ਕੇ ਰੱਖ ਦੇਣਾ ਇਹਨੂੰ, ਤਾਂ ਕਿ ਇਹ ਵੀ ਨਾਲ ਨਾ ਚਿਪਕੇ ਤੇ ਇਹਦੀ ਕੁਕਿੰਗ ਪ੍ਰੋਸੈਸਿੰਗ ਆ ਵੀ ਇਹ ਵੀ ਰੁਕ ਜਾਵੇ, ਇਹ ਹੋਰ ਜ਼ਿਆਦਾ ਨਰਮ ਨਾ ਹੋ ਸਕੇ, ਕਿਉਂਕਿ ਪਾਸਤਾ ਜਿਹੜਾ ਬਹੁਤਾ ਨਰਮ ਚੰਗਾ ਨਹੀਂ ਲੱਗਦਾ। ਕਿਉਂਕਿ ਪਿਆਜ਼ ਆਪਣੇ ਵੱਧਦਾ, ਪਾਸਤਾ ਵੀ ਆਪਣਾ ਵੱਧਦਾ। ਦੋ ਕੜਛੀਆਂ ਆਪਾਂ ਨੇ ਲੈ ਲਈਆਂ ਤੇਲ ਦੀਆਂ। ਥੋੜਾ ਜਿਹਾ ਨਮਕ ਪਾ ਦੇਣਾ, ਪਿਆਜ਼ ਮੁਤਾਬਕ ਹੀ ਪਾਉਣਾ। ਜਿਹੜਾ ਆਪਾਂ ਨੇ ਟਮਾਟਰਾਂ ਦਾ ਪੇਸਟ ਆਪਾਂ ਨੇ ਉਹਦੇ ਵਿੱਚ ਵੀ ਨਮਕ ਵਰਤਿਆ ਹੋਇਆ। ਆਪਾਂ ਨੇ ਇਦਾਂ ਕਰ ਕਰਕੇ ਨਾ ਬਿਲਕੁਲ ਇਹਨਾਂ ਨੂੰ ਉੱਪਰੋਂ ਸਕਿਨ ਉਤਾਰ ਦੇਣੀ ਇਹਦੀ। ਸਕਿਨ ਨੂੰ ਚੰਗੀ ਤਰ੍ਹਾਂ ਉਤਾਰ ਕੇ ਆਪਾਂ ਨੇ ਇਹਨਾਂ ਨੂੰ ਹੁਣ ਕੀ ਕਰਨਾ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ। ਮਿੰਟਾਂ ਸਕਿੰਟਾਂ 'ਚ ਇਹ ਸਕਿਨ ਆ ਜਿਹੜੀ ਉਤਰ ਜਾਂਦੀ ਹੈ, ਟਾਈਮ ਹੀ ਨਹੀਂ ਲੱਗਦਾ, ਬਹੁਤ ਜਲਦੀ ਬਣ ਜਾਂਦੇ ਆ। ਇਹਨੂੰ ਤੁਸੀਂ ਬਣਾ ਕੇ ਰੱਖਣ ਵਾਸਤੇ ਨਾ ਥੋੜੀ ਜਿਹੀ ਹਲਕੀ ਜਿਹੀ ਚੀਨੀ ਪਾ ਕੇ, ਜਿਵੇਂ ਮੈਂ ਹੁਣ ਬਣਾਉਂਗੀ ਨਾ, ਮੈਂ ਤਾਂ ਹੁਣੇ ਵਰਤ ਲੈਣੇ ਇਹ ਸਾਰੇ। ਤੁਸੀਂ ਇਹਨੂੰ ਬਣਾ ਕੇ ਰੱਖਣਾ ਹੋਵੇ ਤਾਂ ਤੁਸੀਂ ਅੱਠ ਦਿਨ ਵਾਸਤੇ, ਹਫ਼ਤੇ ਵਾਸਤੇ ਰੱਖ ਸਕਦੇ ਆ। ਹਲਕੀ ਜਿਹੀ ਚੀਨੀ ਪਾ ਲਿਓ ਵਿੱਚ ਇੱਕ ਚਮਚ, ਤਾਂ ਕਿ ਪ੍ਰੀਜ਼ਰਵੇਟਰ ਦਾ ਕੰਮ ਕਰ ਸਕੇ। ਇਹ ਦੇਖੋ ਆਪਣੇ ਆ ਬਾਕੀ ਆਪਣਾ ਬਿਲਕੁਲ ਬਹੁਤ ਸੋਹਣੇ ਨਿਕਲ ਗਈ ਸਕਿਨ ਇਹਦੀ ਦੀ। ਇੱਧਰ ਆਪਾਂ ਨੇ ਕੀ ਕਰਨਾ, ਆਪਾਂ ਨੇ ਇਹਨੂੰ ਬਿਲਕੁਲ ਇਹ ਇਦਾਂ ਗ੍ਰਾਈਂਡ ਕਰ ਦੇਣਾ, ਇਹਦੇ ਨਾਲ ਮੈਸ਼ ਕਰ ਦੇਣਾ। ਗ੍ਰਾਈਂਡਰ ਵਿੱਚ ਮੈਂ ਤਾਂ ਨਹੀਂ ਮਿਕਸੀ ਵਿੱਚ ਪੀਸਦੀ, ਤਾਂ ਕਿ ਫਿਰ ਜਿਹੜੇ ਇਹਦੇ ਬੀਜ ਹਨ ਇਹ ਵਿੱਚੇ ਪੀਸੇ ਜਾਣਗੇ। ਜਿਹੜੀ ਅਸਲ ਵਿੱਚ ਇੱਧਰ ਸੁੱਗੋ ਤਿਆਰ ਹੁੰਦੀ ਹੈ, ਇੱਕ ਨਾ ਉਬਾਲ ਕੇ ਹੀ ਤਿਆਰ ਹੁੰਦੀ ਆ, ਜਿਹੜਾ ਆਪਾਂ ਪਾਸਤੇ ਵਿੱਚ ਪਾਉਂਦੇ ਆ। ਇਹ ਹੁਣ ਮੈਂ ਜਿਹੜਾ ਇਹ ਵਿੱਚ ਵਾਲਾ ਪਾਰਟ ਆ, ਕਦੇ ਵੀ ਇਹ ਮਤਲਬ ਕਿ ਰਿੱਝਦਾ ਨਹੀਂ, ਬਣਦਾ ਨਹੀਂ ਹੈਗਾ ਜਿੰਨਾ ਵੀ ਟਮਾਟਰ ਦਾ। ਵੈਸੇ ਵੀ ਮੈਂ ਤਾਂ ਚੀਰਦੀ ਹੋਈ ਕੱਢ ਲੈਂਦੀ ਆ ਇਹਨੂੰ ਬਿਲਕੁਲ। ਇਹ ਇਹ ਗੱਠ ਜੀ ਹੁੰਦੀ ਹੈ ਜਿਹੜੀ ਸੈਂਟਰ ਚੋਂ, ਇਹਨੂੰ ਕੱਢ ਦੇਣਾ ਐਵੇਂ ਕਰਕੇ। ਇਹ ਤੁਸੀਂ ਦੇਖੀਆਂ ਪਹਿਲਾਂ ਮੈਂ ਕੱਢ ਕੇ ਇੱਕ, ਮੈਂ ਕਿਹਾ ਚੱਲ ਤੁਹਾਨੂੰ ਦਿਖਾਉਣ ਵਾਸਤੇ ਰੱਖ ਦੇਵਾਂ। ਤੇ ਬਾਕੀ ਆ ਜਿਹੜਾ ਆਪਾਂ ਜੇ ਆਪਾਂ ਨੂੰ ਥੋੜਾ ਤਿੱਖੀ ਚੀਜ਼ ਲੈ ਕੇ ਇਹਨੂੰ ਬਰੀਕ ਕਰ ਲਓ ਤੇ ਨਾਲ ਦੀ ਨਾਲ ਆਪਾਂ ਇਹਨੂੰ ਐਦਾਂ ਮੈਸ਼ ਕਰ ਲਓ, ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਆ, ਇਹ ਅਲੱਗ-ਅਲੱਗ ਕੁਆਲਿਟੀਆਂ ਵਿੱਚ ਆਉਂਦੀਆਂ ਤੇ ਇਹ ਦੇਖੋ ਤੁਸੀਂ ਜੇ ਨੇੜੇ ਤੇ ਦੇਖ ਸਕਦੇ ਆ, ਇਹ ਕਿੰਨੀ ਪਤਲੀ ਆ, ਇਹ ਕਿੰਨੀ ਗਾੜ੍ਹੀ ਆ। ਇਹ ਕੁਆਲਿਟੀਆਂ ਮੁਤਾਬਕ ਆ ਜਿਹੜੀ ਬਣਦੀ ਆ। ਹੁਣ ਦੇਖੋ ਇਹਦਾ ਰੰਗ ਆ ਜਿਹੜਾ ਬਿਲਕੁਲ ਆਪਾਂ ਜਿਹੜਾ ਬਣਾ ਰਹੇ ਆ ਉਹਦੇ ਨਾਲ ਮਿਲਦਾ। ਬਾਕੀ ਟਮਾਟਰਾਂ ਦੀ ਕੁਆਲਿਟੀ ਦੇ ਫਰਕ ਆ, ਇਹ ਲਾਲ ਟਮਾਟਰ ਨਾਲ ਜ਼ਿਆਦਾ ਇਹਦਾ ਤਾਂ ਰੰਗ ਦਾ ਫਰਕ ਆ। ਵੈਸੇ ਆਹ ਰੰਗ ਆ ਜਿਹੜਾ ਦੇਖੋ ਬਿਲਕੁਲ ਬਿਲਕੁਲ ਮਿਲਦਾ ਰੰਗ ਆ, ਬਿਲਕੁਲ ਫਰਕ ਨਹੀਂ ਰੰਗ ਦਾ।
ਬਾਕੀ ਆਪਾਂ ਨੇ ਇਹ ਬਿਲਕੁਲ ਪੀਸ ਲਈ। ਇੱਧਰ ਆਪਣਾ ਪਿਆਜ਼ ਆ ਜਿਹੜਾ ਬਿਲਕੁਲ ਭੁੱਜ ਗਿਆ। ਮੈਂ ਇਹਦੀ ਹੁਣ ਅੱਗ ਆ ਜਿਹੜੀ ਘੱਟ ਕਰੀ ਹੋਈ ਆ, ਕਿਉਂਕਿ ਵੀਡੀਓ ਬਣਾਉਂਦੇ ਫਿਰ ਜਲ ਜਾਂਦਾ। ਇਹਦੇ ਵਿੱਚ ਆਪਾਂ ਨੇ ਹੋਰ ਕੀ ਪਾਉਣਾ ਹੈ? ਆਪਾਂ ਨੇ ਪਾਉਣੀ ਆ ਥੋੜੀ ਜਿਹੀ ਹਲਦੀ। ਹਲਦੀ ਆ ਜਿਹੜੀ ਖਾਣ ਵਾਸਤੇ ਵੀ ਠੀਕ ਰਹਿੰਦੀ ਹੈ, ਉਂਝ ਵੀ ਰੰਗਤ ਆ ਜਿਹੜੀ ਫਿਰ ਪਾਸਤੇ ਦੀ ਵਧੀਆ ਆ ਜਾਂਦੀ ਆ। ਇਸ ਤੋਂ ਇਲਾਵਾ ਆਪਾਂ ਨੇ ਰੈੱਡ ਮਿਰਚ ਵਰਤਣੀ ਹੈ ਇਹਦੇ ਵਿੱਚ। ਇਹ ਲੋਕ ਮਿਰਚ ਬਹੁਤ ਘੱਟ ਖਾਂਦੇ ਆ, ਪਰ ਆਪਾਂ ਤਾਂ ਕਰਾਰਾ ਜਿਹਾ ਖਾਂਦੇ ਆ, ਇਸ ਕਰਕੇ ਮਿਰਚਾਂ ਜਿਹੜੀ ਸਾਨੂੰ ਤਾਂ ਸਵਾਦ ਲੱਗਦੀ ਆ। ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਆਪਾਂ ਨੇ ਇਹਨੂੰ ਹਲਕੀ ਤੇਜ਼ ਬਾਅਦ ਚੋਂ ਕਰਨਾ, ਕਿਉਂਕਿ ਇਹ ਬਣੀ ਹੋਈ ਆ ਜਿਹੜੀ ਆਪਣੀ ਸੁੱਗੋ ਆ, ਇਹ ਤਿਆਰ ਆ ਤਕਰੀਬਨ। ਹੁਣ ਆਪਾਂ ਨੇ ਇਹਦੇ ਬੀਜ ਨਹੀਂ ਵਿੱਚ ਪਾਉਣੇ, ਇਸ ਕਰਕੇ ਆਪਾਂ ਨੇ ਇਹਨੂੰ ਛਾਣ ਲਾਣਾ, ਸਿੱਧਾ ਹੀ ਛਾਣ ਲਾਣਾ ਆਪਣੇ ਇਹਦੇ ਵਿੱਚ ਐਦਾਂ ਕਰਕੇ, ਐਦਾਂ ਛਾਣ ਛਾਣ ਕੇ ਪਾਉਣੀ ਆ ਇਹ, ਤਾਂ ਕਿ ਵਿੱਚ ਬੀਜ ਨਾ ਜਾਵੇ। ਇਹਨੂੰ ਵੀ ਆਪਾਂ ਨਾ ਸੁੱਟੀਏ, ਇਹ ਆਪਾਂ ਸਬਜ਼ੀ ਵਿੱਚ ਵਰਤ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਆਪਾਂ ਬੀਜ ਵਰਤ ਲੈਂਦੇ ਆ ਸਬਜ਼ੀ ਵਿੱਚ, ਫਿਰ ਬਾਅਦ ਚੋਂ ਇਹਨੂੰ ਗ੍ਰਾਈਂਡ ਕਰ ਲਓ, ਵਰਤ ਲਓ, ਇਹ ਵੇਸਟ ਨਹੀਂ ਜਾਣੀ, ਇਹਨੂੰ ਆਪਾਂ ਵਰਤ ਸਕਦੇ ਹਾਂ। ਬਸ ਇਦਾਂ ਕਰਕੇ ਆਪਾਂ ਨੇ ਇਹਨੂੰ, ਤਾਂ ਕਿ ਵਿੱਚ ਆ ਜਿਹੜੀ ਬਿਲਕੁਲ ਮੁਲਾਇਮ ਮੁਲਾਇਮ ਜਿਹੜੀ ਆਪਾਂ ਵਰਤੀਏ ਇਹਦਾ ਜਿਹੜਾ ਪੇਸਟ ਆ, ਆਪਾਂ ਨੇ ਵੇਸਟ ਨਹੀਂ ਕਰਨਾ, ਇਹਨੂੰ ਸਬਜ਼ੀ 'ਚ ਵਰਤਣਾ। ਤੇ ਆ ਨੀਚੇ ਦੇਖੋ ਕਿੰਨਾ ਸੋਹਣਾ ਕਰੀਮੀ ਆ ਜਿਹੜਾ ਬਣ ਗਿਆ। ਇਹ ਇੱਕ ਮਿੰਟ, ਬਿਲਕੁਲ ਕਰੀਮੀ ਕਰੀਮੀ ਆਪਾਂ ਨੇ ਵਰਤਣਾ। ਘਰ ਦੀ ਸੁੱਗੋ, ਘਰ ਦਾ ਪਾਸਤੇ ਵਾਸਤੇ ਤਿਆਰ ਆ ਆਪਣਾ ਇਹ ਟੋਮੈਟੋ ਦਾ ਪਿਊਰੀ, ਟੋਮੈਟੋ ਪਿਊਰੀ। ਤੇ ਹੁਣ ਇਹ ਜਿਹੜਾ ਪਾਸਤਾ ਹੈ ਇਹਦੇ ਵਿੱਚ ਪਾ ਦੇਣਾ। ਪਾਸਤਾ ਬਿਲਕੁਲ ਹੁਣ ਠੰਡਾ ਹੋਇਆ ਵਾ, ਥੋੜਾ ਟਾਈਮ ਆਪਾਂ ਨੇ ਇਹਨੂੰ ਗਰਮ ਕਰ ਲੈਣਾ, ਚੰਗੀ ਤਰ੍ਹਾਂ ਬਣਿਆ ਹੋਇਆ। ਹੋਰ ਰਝਾਉਣਾ ਨਹੀਂ, ਫਿਰ ਇਹ ਨਰਮ ਪੈ ਜਾਊਗਾ। ਬਸ ਸਿਰਫ ਦੋ ਮਿੰਟ ਦੇਣੇ ਆਪਾਂ ਨੇ ਇਹਨੂੰ। ਇਹ ਹੁਣ ਜਿਹੜੀ ਬੂਰੋ ਆ ਨਾ ਮੱਖਣ, ਇਹ ਆਪਾਂ ਇੰਡੀਆ ਇੱਥੇ ਫਰਮਾਜੋ ਪਾ ਕੇ ਖਾਂਦੇ ਆ, ਪਰ ਇੰਡੀਆ ਜਿਹੜੀ ਆਪਣੀ ਫਰਮਾਜੋ ਆ ਉਹ ਮਿਲਦੀ ਨਹੀਂ, ਇਸ ਕਰਕੇ ਆਪਾਂ ਥੋੜਾ ਜਿਹਾ ਮੱਖਣ ਪਾ ਕੇ ਵੀ ਖਾ ਸਕਦੇ ਆ ਤਾਂ ਕਿ ਕਰੀਮੀ ਟੇਸਟ ਆ ਜਾਵੇ।
ਐਦਾਂ ਕਰਕੇ ਆਪਣਾ ਪਾਸਤਾ ਤਿਆਰ ਆ। ਘਰਾਂ ਹੀ ਬਣਾਓ ਤੇ ਆਨੰਦ ਨਾਲ ਖਾਓ, ਕਰੀਮੀ ਕਰੀਮੀ। ਬਹੁਤ ਟੇਸਟੀ ਬਣਦਾ, ਬਹੁਤ ਜਲਦੀ ਬਣ ਜਾਂਦਾ ਘਰ ਵਿੱਚ ਪਾਸਤਾ। ਤਾਂ ਤੁਸੀਂ ਮੇਰੇ ਢੰਗ ਨਾਲ ਇੱਕ ਵਾਰੀ ਜ਼ਰੂਰ, ਜਿਵੇਂ ਇਟਾਲੀਅਨ ਇਹ ਬਣਾਉਂਦੇ ਆ ਨਾ, ਪੇਸਟ ਬਣਾਉਂਦੇ ਆ ਟਮਾਟਰਾਂ ਦਾ, ਐਦਾਂ ਹੀ ਇੱਥੇ ਸੁੱਗੋ ਕਹਿੰਦੇ, ਇਹਨੂੰ ਬਣਾ ਕੇ ਦੇਖਣਾ ਹੈ ਤੁਸੀਂ। ਚਲੋ ਜੀ, ਤੁਸੀਂ ਬਣਾ ਕੇ ਦੱਸਿਓ ਫਿਰ ਮੈਨੂੰ ਵੀ ਤੁਹਾਡਾ ਪਾਸਤਾ ਕਿਵੇਂ ਬਣਿਆ। Cook with Jasvir ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਦੱਬ ਕੇ ਕਰ ਦਿਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਪਾਸਤਾ ਬਣਾ ਕੇ ਦੱਸਣਾ, ਕਮੈਂਟਸ ਵਿੱਚ ਦੱਸਿਓ ਵੀ ਤੁਹਾਡੇ ਕੋਲੋਂ ਕਿਵੇਂ ਬਣਿਆ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ ਬਾਏ।